ਕਿ ਤੁਸੀਂ ਇੱਥੇ ਪਹੁੰਚੇ ਹੋ ਸਾਡੀ ਪ੍ਰੈਸ ਕਾਨਫਰੰਸ ਵਿੱਚ ਅੱਜ ਜਿਹੜਾ ਮੇਨ ਕਾਰਨ ਹੈ ਉਹ ਇਹ ਹੈ ਕਿ ਜੋ 2 ਦਸੰਬਰ ਨੂੰ 2 ਦਸੰਬਰ ਨੂੰ ਜੋ ਫੈਸਲੇ ਹੋਏ ਸੀਗੇ ਉਹਦੇ ਵਿੱਚ ਜਿਹੜਾ 5 7 ਮੈਂਬਰੀ ਕਮੇਟੀ ਬਣਾਈ ਗਈ ਸੀ ਭਰਤੀ ਵਾਸਤੇ ਸੋ ਉਹਦੇ ਵਿੱਚ ਜਿਹੜੀ ਦੁਈ ਧਿਰ ਹੈ ਜਿਹੜੀ ਇਸ ਟਾਈਮ ਮੌਜੂਦਾ ਧਿਰ ਹੈ ਉਸ ਨੇ ਜਿਹੜੀ ਭਰਤੀ ਕਰੀ ਆ ਸਾਰੀ ਫੇਕ ਕਰੀ ਆ ਔਰ ਆਪੇ ਉਹਨਾਂ ਨੇ ਭਰਤੀ ਕਰਕੇ ਫੇਕ ਆਪੇ ਆਪਣੇ ਡੈਲੀਗੇਟ ਬਣਾ ਕੇ ਆਪੇ ਉਹ ਪ੍ਰਧਾਨ ਬਣ ਕੇ ਬੈਠ ਗਏ ਲੇਕਿਨ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣਾਈ ਹੈ ਜੋ ਭਰਤੀ ਕਰ ਰਹੀ ਹੈ ਸੋ ਪਹਿਲਾਂ ਇਹ 6 ਮੈਂਬਰੀ ਸੀ ਬਾਅਦ ਚ ਇਸ ਨੂੰ ਸੱਤ ਮੈਂਬਰੀ ਕੀਤਾ ਗਿਆ ਸੋ ਉਹਦੇ ਦੋ ਮੈਂਬਰ ਜਿਹੜੇ ਇਹਨਾਂ ਦੇ ਚਮਚੇ ਸੀਗੇ ਉਹ ਭੱਜ ਚੁੱਕੇ ਆ ਲੇਕਿਨ ਪੰਜ ਮੈਂਬਰੀ ਕਮੇਟੀ ਜਿਹੜੀ ਰਹਿ ਚੁੱਕੀ ਹੈ ਉਹ ਅਲੱਗ-ਅਲੱਗ ਸ਼ਹਿਰਾਂ ਵਿੱਚ ਜਾ ਕੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਜਾ ਕੇ ਭਰਤੀ ਕਰ ਰਹੀ ਹੈ ਔਰ ਉਸ ਨੂੰ ਬਹੁਤ ਉਤਸ਼ਾਹ ਮਿਲ ਰਿਹਾ ਹੈ ਐਸੀ ਤਰ੍ਹਾਂ ਹੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸਾਨੂੰ ਟਾਈਮ ਦਿੱਤਾ ਹੈ 4 ਆਪਣਾ 4 ਮਈ ਨੂੰ ਔਰ ਇੱਥੇ ਆ ਰਹੇ ਆ ਜੋ ਭਰਤੀ ਵਿੱਚ ਹੈ ਮੈਂ ਉਸ ਨੂੰ ਹੋਰ ਹੰਗਾਰਾ ਦੇਣ ਵਾਸਤੇ ਇੱਥੇ ਪਹੁੰਚ ਰਹੇ ਆ ਉਸ ਵਿੱਚ ਗਿਆਨੀ ਜੀ ਆਪਣਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਾਫਕਾ ਜਥੇਦਾਰ ਜੀ ਯਾਨੀ ਹਰਪ੍ਰੀਤ ਸਿੰਘ ਜੀ ਅਤੇ ਐਮ ਐਲ ਏ ਮਨਪ੍ਰੀਤ ਸਿੰਘ ਯਾਲੀ ਉਹ ਵੀ ਪਹੁੰਚ ਰਹੇ ਆ ਸੋ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਉਹਦੇ ਵਿੱਚ ਇਹੀ ਸੰਦੇਸ਼ਾ ਦਿੱਤਾ ਜਾ ਰਿਹਾ ਕਿ 4 ਤਰੀਕ ਨੂੰ ਸਹੀ 10 ਵਜੇ ਗੁਰਦੁਆਰਾ ਗੜੀਪੌਰ ਖਾਲਸਾ ਸਾਹਿਬ ਦੇ ਸਾਹਮਣੇ ਵੱਡਾ ਕੱਟ ਕੀਤਾ ਜਾ ਰਿਹਾ ਉਸ ਵਿੱਚ ਸਾਰੀਆਂ ਸੰਗਤਾਂ ਵੱਧ ਤੇ ਵੱਧ ਪਹੁੰਚਣ ਉਹਨਾਂ ਦੇ ਵਿਚਾਰ ਸੁਣਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਮੈਂ ਬੇਨਤੀ ਕਰਾਂਗਾ ਅ ਕੋਈ ਨਹੀਂ ਬੋਲਣਾ ਚਲੋ ਪੰਡਾ ਜੀ ਕਿੰਨੀ ਕਿ ਸੰਗਤ ਹੈ ਜਿਹੜੀ ਇਹ ਪਹੁੰਚੇਗੀ ਹੁਣ ਤੋਂ ਪਹਿਲਾਂ ਹੀ ਵੈਰੂਜੀ ਦਾ ਖਾਲਸਾ ਵੈਰੂਜੀ ਦੀ ਫਤਿਹ ਲਗਭਗ ਇੱਕ ਹਫਤੇ ਦੇ ਵਿੱਚ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਸੰਗਤਾਂ ਨਾਲ ਸੰਪਰਕ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਬਹੁਤ ਤਦਾਦ ਦੇ ਵਿੱਚ ਸੰਗਤ ਪਹੁੰਚੂਗੀ ਕਿਉਂਕਿ ਇਹੋ ਜਿਹੇ ਇਕੱਠਾਂ ਦੇ ਕਦੇ ਐਸਟੀਮੇਟ ਨਹੀਂ ਹੁੰਦੇ ਤੇ ਫੇਰ ਵੀ ਸਾਨੂੰ ਉਮੀਦ ਹੈ ਲਗਭਗ 1500 2000 ਦੇ ਲਗਭਗ ਘਟੋ ਘਟ ਸੰਗਤ ਇਸ ਸਮਾਗਮ ਦੇ ਵਿੱਚ ਪਹੁੰਚੂਗੀ ਕਿਉਂਕਿ ਜੋ ਮੌਜੂਦਾ ਹਾਲਾਤ ਨੇ ਸਿੱਖ ਪੰਥ ਦੇ ਪੰਜਾਬ ਦੇ ਅਕਾਲੀ ਦਲ ਦੇ ਉਹ ਬਹੁਤੋ ਭੜੇ ਨੇ ਕਿਉਂਕਿ ਅਕਾਲੀ ਦਲ ਹੀ ਇੱਕ ਇਹੋ ਜਿਹੀ ਪਾਰਟੀ ਹੈ ਜੋ ਪੰਜਾਬ ਦੀ ਸਿੱਖ ਪੰਥ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਕਾਂ ਵਾਸਤੇ ਲੜ ਸਕਦੀ ਹੈ ਸੋ ਅਕਾਲੀ ਦਲ ਦਾ ਸੁਰਜੀਤ ਹੋਣਾ ਪੰਜਾਬ ਦੇ ਲਈ ਸਿੱਖ ਪੰਥ ਲਈ ਬਹੁਤ ਜ਼ਰੂਰੀ ਹੈ ਇਸ ਸਬੰਧ ਦੇ ਵਿੱਚ ਹੀ ਜਿਹੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬਾਨੀ ਹਰਪ੍ਰੀਤ ਸਿੰਘ ਜੀ ਉਹ ਭਰਤੀ ਮੁਹੀਮ ਨੂੰ ਹੀ ਤੇਜ਼ ਕਰਨ ਦੇ ਲਈ ਪਹੁੰਚ ਰਹੇ ਨੇ ਤੇ ਅਸੀਂ ਅਪੀਲ ਕਰਦੇ ਹਾਂ ਸੰਗਤਾਂ ਨੂੰ ਪਿੰਡੂ ਸੰਗਤਾਂ ਤੇ ਸ਼ਹਿਰੀ ਸੰਗਤਾਂ ਨੂੰ ਕਿ ਭਾਈ ਵੱਧ ਤੋਂ ਵੱਧ ਇਸ ਇਕੱਤਰਤਾ ਦੇ ਵਿੱਚ ਪਹੁੰਚ ਕੇ ਯਾਨੀ ਹਰਪ੍ਰੀਤ ਸਿੰਘ ਸਿੰਘ ਸਾਹਿਬ ਦੇ ਵਿਚਾਰ ਸੁਣੋ ਮਨਪ੍ਰੀਤ ਸਿੰਘ ਯਾਲੀ ਉਹਨਾਂ ਦੇ ਵਿਚਾਰ ਸੁਣੋ ਤੇ ਸਾਡੇ ਪੰਜਾਬ ਦੀ ਬੇਦਾਗ ਸ਼ਖਸੀਅਤ ਜੋ ਲਗਭਗ 25 ਸਾਲਾਂ ਤੋਂ ਜੋ ਇਹ ਅਕਾਲੀ ਦਲ ਦੇ ਲੀਡਰ ਆਪ ਹੁਦਰੀਆਂ ਕਰ ਰਹੇ ਨੇ ਅਕਾਲੀ ਸਿਧਾਂਤਾਂ ਦੀਆਂ ਅਕਾਲੀ ਮਰਿਆਦਾ ਦੀਆਂ ਜਿਨ੍ਹਾਂ ਨੇ ਰੱਜ ਕੇ ਧਜੀਆਂ ਢਾਈਆਂ ਜਿਸ ਕਾਰਨ ਅੱਜ ਪੰਥ ਦਾ ਅੱਜ ਅਕਾਲੀ ਦਲ ਦਾ ਇਹ ਹਾਲ ਹੋਇਆ ਸਰਦਾਰ ਰਵੀਿੰਦਰ ਸਿੰਘ ਜੀ ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਸੂਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਇਕੱਠ ਦੇ ਵਿੱਚ ਪਹੁੰਚ ਕੇ ਸੰਗਤਾਂ ਦੇ ਵਿਚਾਰ ਸੁਣੋ ਲੀਡਰਾਂ ਦੇ ਸਾਡੇ ਵਿਚਾਰ ਸੁਣੋ ਇਸ ਦਿਨ ਵੀ ਵੱਡਾ ਲਾਂਡ ਕੀਤਾ ਜਾ ਸਕਦੇ ਜੀ ਵੱਡਾ ਲਾਂਡ ਤਾਂ ਇਹੀ ਆ ਜੀ ਵੀ ਇਹਦੇ ਬਾਰੇ ਹੀ ਹੈ ਭਰਤੀ ਜੋ ਹੈਗੀ ਹੈ ਭਰਤੀ ਦੇ ਸਬੰਧ ਦੇ ਵਿੱਚ ਹੈਗੀ ਹੈ ਕਿਉਂਕਿ ਮੇਨ ਜਿਹੜਾ ਸਾਡਾ ਜੋ ਹੈਗਾ ਇਹ ਸੰਘਰਸ਼ ਹੈ ਹਜੇ ਦਾ ਭਰਤੀ ਕਰਨ ਤੇ ਜੋਰ ਹੈ ਕਿਉਂਕਿ ਉਸ ਤੋਂ ਬਾਅਦ ਹੀ ਜੋ ਅੱਗੇ ਦਾ ਜੋ ਕੋਈ ਪ੍ਰੋਗਰਾਮ ਹੋਊਗਾ ਉਹ ਵੀ ਸਾਡੇ ਸੰਗ ਸਕੂਰੀ ਸਿੰਘ ਬਾਦਲ ਸਾਹਿਬ ਵੀ ਜਿਹੜਾ ਕਹਿ ਰਹੇ ਨੇ ਕਿ 25 ਲੱਖ ਤੋਂ ਵੱਧ ਭਰਤੀ ਕਰ ਚੁੱਕੇ ਆ ਉਹ ਪੰਜਾਬ ਦੇ ਦੇਖੋ ਜੀ ਕਹਿਣ ਨੂੰ ਤਾਂ ਉਹ 1 ਕਰੋੜ ਕਹਿ ਦੇਣ ਵੀ ਭਰਤੀ ਕਰਤੀ ਮਸਲਾ ਤਾਂ ਇਦਾਂ ਹੈ ਨਾ ਵੀ ਮਸਲਾ ਤਾਂ ਵੋਟਾਂ ਦਾ ਪਈਆਂ 18 ਲੱਖ ਤੇ 25 ਲੱਖ ਕਿੱਥੋਂ ਹੋ ਗਈ ਭਰਤੀ ਤੇ ਕਹਿਣ ਨੂੰ ਜਿੰਨੇ ਮਰਜ਼ੀ ਕਹੀ ਜਾਣ ਬੋਕਸ ਭਰਤੀ ਆ ਸਾਡੀ ਜੋ ਭਰਤੀ ਆ ਬਿਲਕੁਲ ਇੱਕ ਨੰਬਰ ਦੇ ਵਿੱਚ ਸਹੀ ਭਰਤੀ ਆ ਬਕਾਇਦਾ ਅਸੀਂ ਆਧਾਰ ਕਾਰਡ ਨੰਬਰ ਉਹ ਪਰਚੀ ਤੇ ਪਾਉਨੇ ਆ ਫੋਨ ਨੰਬਰ ਲਿਖਦੇ ਆ ਤੇ ਇਦਾਂ ਨਹੀਂ ਹੈਗਾ ਵੀ ਅਸੀਂ ਘਰ ਬੈਠ ਕੇ ਹੀ ਪੋਰਟਰ ਲਿਸਟ ਲੈ ਕੇ ਪਰਚੀਆਂ ਕੱਟਤੀਆਂ ਤੇ ਕਹਿਤਾ ਭਰਤੀ ਹੋ ਗਈ ਤੁਸੀਂ ਆਪਣੇ ਲੈਵਲ ਤੇ ਫੋਨ ਕਰਕੇ ਵੀ ਤੁਸੀਂ ਚਾਹੇ ਪ੍ਰੈਸ ਵਾਲੇ ਆ ਜਾਂ ਤੁਹਾਨੂੰ ਅਸੀਂ ਕਾਪੀ ਦੀਆਂ ਭਰਤੀਆਂ ਦਿਖਾ ਦਾਂਗੇ ਤੁਸੀਂ ਆਪਣੇ ਲੈਵਲ ਤੇ ਫੋਨ ਆਪਣੇ ਫੋਨ ਕਰਕੇ ਪੁੱਛ ਸਕਦੇ ਹੋ ਕਿ ਤੁਸੀਂ ਅਕਾਲੀ ਦਲ ਦੀ ਜੋ ਅਕਲ ਤੱਕ ਸਭ ਦਾ ਅਦੇਸ਼ ਦੇ ਅਨਸਾਰ ਜੋ ਭਰਤੀ ਹੋ ਰਹੀ ਆ ਤੁਸੀਂ ਉਹਦੇ ਮੈਂਬਰ ਬਣਿਓ ਜੇ ਸੰਗਤ ਨੇ ਹਾਂ ਕਹਿਤੀ ਫਿਰ ਤਾਂ ਤੁਸੀਂ ਆਪੇ ਕਹੋਗੇ ਕਿ ਤੁਹਾਡੀ ਭਰਤੀ ਸਹੀ ਆ ਪੰਡਤ ਜੀ ਜਦੋਂ ਵੀ ਮੁਕਾਬਲਤ ਹੁੰਦੀ ਆ ਕਾਲੀਡਲ ਦੇ ਵਿੱਚ ਇੱਕ ਨਵੀਂ ਪਾਰਟੀ ਜਨਮ ਲੈਂਦੀ ਆ ਨਵੀਂ ਪਾਰਟੀ ਜਦੋਂ ਬਣਦੀ ਆ ਤਾਂ ਉਹ ਆਪਣੇ ਮੁੱਦਿਆਂ ਨੂੰ ਲੈ ਕੇ ਤੁਰ ਪੈਂਦੀ ਆ ਤੇ ਪੰਥਕ ਮੁੱਦਿਆਂ ਦੀ ਗੱਲ ਕਰਨਾ ਜਿਹੜੀ ਛੱਡ ਦਿੱਤੀ ਜਾਂਦੀ ਆ ਲੱਗਦਾ ਏ ਕਿ ਹੁਣ ਇੱਕ ਬੂਟ ਪਾਰਟੀ ਦਾ ਜਨਮ ਹੋਏਗਾ ਜੀ ਜਾਂ ਫਿਰ ਕਿਸੇ ਕਿਸੇ ਸਮੇਂ ਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਕਾਲੀਡਲ ਨੂੰ ਮਜ਼ਬੂਤ ਕਰਨਗੀਆਂ ਨਵੀਂ ਪਾਰਟੀ ਦਾ ਕੋਈ ਜਨਮ ਨਹੀਂ ਜਨਮ ਨਹੀਂ ਹੋਊਗਾ ਜੀ ਕਿਉਂਕਿ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਸਰਜੀਤ ਕਰਨ ਲੱਗੇ ਹੋਏ ਆਂ ਅੱਜ ਜੋ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਪਰਿਵਾਰ ਵੱਲੋਂ ਜੋ ਦੁਰਦਸ਼ਾ ਸਿਧਾਂਤਕ ਘਾਣ ਕਰਕੇ ਕੀਤੀ ਗਈ ਹੈ ਉਹ ਤੁਹਾਡੇ ਸਾਹਮਣੇ ਆ ਅਸੀਂ ਲਗਭਗ ਤੁਹਾਨੂੰ ਦੱਸਿਆ ਹੀਗਾ 25 ਸਾਲਾਂ ਤੋਂ ਅਕਾਲੀ ਦਲ ਦੀ ਅਕਾਲੀ ਦਲ ਮੋੜ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਵਾਸਤੇ ਅਸਲੀ ਸਿਧਾਂਤਕ ਤੌਰ ਤੇ ਅਕਾਲੀ ਦਰ ਨੂੰ ਲੀਹਾਂ ਤੇ ਲਿਆਉਣ ਵਾਸਤੇ ਲੜਾਈ ਲੜ ਰਹੇ ਹਾਂ ਅਸੀਂ ਕੋਈ ਨਵੀਂ ਪਾਰਟੀ ਨਹੀਂ ਬਣਾ ਰਹੇ ਅਸੀਂ ਤਾਂ ਉਸੇ ਪਾਰਟੀ ਵਾਸਤੇ ਸੰਘਰਸ਼ ਕਰ ਰਹੇ ਹਾਂ ਜਿਸ ਪੰਥਕ ਪਾਰਟੀ ਨੂੰ ਜਿਹੜੀ ਸ਼ਹੀਦਾਂ ਦੀ ਪਾਰਟੀ ਹੈ ਜਿਹੜੀ ਸੰਘਰਸ਼ਾਂ ਚੋਂ ਨਿਕਲੀ ਹੈ ਉਸ ਪਾਰਟੀ ਤੇ ਉੱਤੇ ਇੱਕ ਪਰਿਵਾਰ ਕਬਜ਼ਾ ਕਰੀ ਬੈਠਾ ਉਹਨਾਂ ਤੋਂ ਅਸੀਂ ਮੁਕਤ ਕਰਾਉਣ ਦੀ ਲੜਾਈ ਲੜ ਰਹੇ ਹਾਂ ਨਾ ਕਿ ਅਸੀਂ ਨਵੀਂ ਪਾਰਟੀ ਨੂੰ ਬਣਾਉਣ ਦੀ ਲੜਾਈ ਲੜ ਰਹੇ ਆ ਜੇਕਰ ਜੇ ਸਭ ਪਰਿਵਾਰ ਦਾ ਤੁਹਾਡੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਉਹ ਪਰਿਵਾਰ ਇਸ ਪਾਰਟੀ ਤੋਂ ਵੱਖ ਹੋ ਜਾਂਦਾ ਜਾਂ ਲਾਂਭੇ ਕਰ ਦਿੱਤਾ ਜਾਂਦਾ ਫਿਰ ਸਾਰੀਆਂ ਪਾਰਟੀਆਂ ਇਕੱਠ ਹੋਣਗੀਆਂ ਪਾਲੀਦਲ ਦੇ ਵਿੱਚ ਜੁੜ ਬਿਲਕੁਲ ਬਿਲਕੁਲ ਇਕੱਠ ਹੋਣਗੀਆਂ ਜੀ ਤੁਹਾਡੇ ਸਾਹਮਣੇ ਸਭ ਕੁਝ ਆ ਜਾਊਗਾ ਕਿਉਂਕਿ ਅਕਾਲੀ ਦਲ ਪੰਥ ਦੀ ਪਾਰਟੀ ਹੈ ਇਸ ਗੱਲ ਨੂੰ ਇੱਕ ਪਰਿਵਾਰ ਦਾ ਪਰਿਵਾਰ ਵੀ ਮੰਨਦਾ ਹੈ ਕਿ ਅਕਾਲੀ ਦਲ ਸਿੱਖ ਕੌਮ ਦੀ ਪੰਥ ਦੀ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ ਜੇ ਉਹ ਇਸ ਗੱਲ ਨੂੰ ਮੰਨਦਾ ਸੀ ਬਹੁਤ ਵਾਰ ਸੋਣਿਆ ਟੀਵੀ ਰਾਹੀਂ ਤੁਹਾਡੇ ਚੈਨਲ ਰਾਹੀਂ ਕਿਉਂ ਇਹ ਗੱਲ ਕਹਿੰਦੇ ਨੇ ਕਿ ਜੋ ਅਕਾਲੀ ਦਲੋਂ ਪੰਥ ਦੀ ਪਾਰਟੀ ਆ ਪਰ ਜੇ ਪੰਥ ਦੀ ਪਾਰਟੀ ਆ ਜੇ ਪੰਥ ਨਹੀਂ ਚਾਹੁੰਦਾ ਕਿ ਭਾਈ ਤੁਸੀਂ ਪ੍ਰਧਾਨ ਰਹੋ ਤੁਸੀਂ ਲੰਬੇ ਹੋ ਜਾਓ ਇਸ ਕਰਕੇ ਕਹਿੰਦੇ ਕੁਝ ਹੋਰ ਨੇ ਕਰਦੇ ਕੁਝ ਹੋਰ ਨੇ ਉਸ ਉਹ ਇਸ ਪਾਰਟੀ ਨੂੰ ਅਕਾਲੀ ਦਲ ਨੂੰ ਆਪਣੇ ਪਰਿਵਾਰ ਦੀ ਜ਼ਗੀਰ ਸਮਝੀ ਬੈਠੇ ਨੇ ਇਸੇ ਕਰਕੇ ਉਸੀਫਾ ਨਹੀਂ ਦੇ ਰਹੇ ਫਿਰ ਉਸ ਪਾਰਟੀ ਦੇ ਪ੍ਰਧਾਨ ਦੀ ਚੋਣ ਕਿਵੇਂ ਹੋ ਗਈ ਕਿਉਂਕਿ ਜਿੰਨੀਆਂ ਵੀ ਤੁਹਾਡੀਆਂ ਜਿਹੜੀਆਂ ਪਾਰਟੀਆਂ ਅਕਾਲੀ ਦਲ ਅੰਮ੍ਰਿਤਸਰ 1920 ਜਾਂ ਹੋਰ ਪਾਰਟੀਆਂ ਵੀ ਆ ਉਹਨਾਂ ਦੇ ਆਗੂ ਸਾਬਾਨਤਾ ਨੇ ਕਹਿਣਗੇ ਵੀ ਮੈਂ ਪ੍ਰਧਾਨ ਬਣਾਉਂਗਾ ਮੈਂ ਪ੍ਰਧਾਨ ਬਣਾਉਂਦਾ ਰੌਲਾ ਫੇਰ ਉਹੀ ਬੈਜੂਏ ਜੀ ਦੇਖੋ ਜੀ ਅਕਾਲੀ ਦਲ 1920 ਦੀ ਮੈਂ ਤੁਹਾਨੂੰ ਗੱਲ ਦੱਸਦਾ ਜੀ ਅਕਾਲੀ ਦਲ 1920 ਸਾਡੀ ਜਲੰਧਰ ਮੀਟਿੰਗ ਹੋਈ ਸੀਗੀ ਪਿਛਲੇ ਮਹੀਨੇ ਉਹਦੇ ਵਿੱਚ ਅਕਾਲੀ ਦਲ 1920 ਭੰਗ ਕਰਦਾ ਅਕਾਲ ਤਖਤ ਸਭ ਦੇ ਆਦੇਸ਼ਾਂ ਦੇ ਅਨੁਸਾਰ ਜਥੇਦਾਰ ਦੇ ਆਦੇਸ਼ਾਂ ਦੇ ਅਨੁਸਾਰ ਜੋ 2 ਦਸੰਬਰ ਨੂੰ ਫੈਸਲਾ ਹੋਇਆ ਸੀ ਕਿ ਸਾਰੇ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਝੰਡੇ ਥੱਲੇ ਇਕੱਤਰ ਹੋਵੋ ਅਕਾਲ ਸਾਹਿਬ ਅਕਾਲ ਦਾਤਾ ਉਹਦੇ ਝੰਡੇ ਥੱਲੇ ਇਕੱਤਰ ਹੋ ਇਸੇ ਤਰਜ਼ ਤੇ ਚੱਲਦੇ ਹੋਏ ਸਰਦਾਰ ਰਵੀਂਦਰ ਸਿੰਘ ਉਹਨਾਂ ਨੇ ਅਕਾਲੀ ਦਲ 1920 ਭੰਗ ਕਰਤਾ ਤੇ ਅਸੀਂ ਵੀ ਇਸ ਭਰਤੀ ਦੇ ਵਿੱਚ ਸ਼ਾਮਲ ਹਾਂ ਜਿਹੜਾ ਭਰਤੀ ਵੱਧ ਕਰੂਗਾ ਜੋ ਆਪਣੀ ਹਿੰਮਤ ਕਰੂਗਾ ਜੋ ਵੀ ਸਿੱਖ ਸੰਗਤਾਂ ਜੀ ਨੂੰ ਚਾਹਣਗੀਆਂ ਉਹ ਆਪਣਾ ਪ੍ਰਧਾਨ ਚੁਣ ਲੂਗਾ ਜੀ ਕਿਉਂਕਿ ਹੁਣ ਮੌਜੂਦਾ ਸਮੇਂ ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਕੋਈ ਆਪਸੀ ਮਤ ਭੇਜਦਾ ਹੈ ਆਪਸੀ ਕੁਝ ਹੋਰ ਹੈ ਸਭ ਇੱਕ ਅਕਾਲ ਤਖਤ ਸਭ ਦੇ ਝੰਡੇ ਥੱਲੇ ਇਕੱਠੇ ਹੋ ਕੇ ਆਪਣੀ ਲੜਾਈ ਲੜ ਰਹੇ ਹਾਂ ਕਿਉਂਕਿ ਜੋ ਪਰਾਤਨ ਸਮਿਆਂ ਦੇ ਵਿੱਚ ਵੀ ਜੋ ਸਿੱਖਾਂ ਦੀਆਂ ਮਿਸਲਾਂ ਸੀ ਉਸ ਸਮੇਂ ਵੀ ਉਹ ਸਾਰੇ ਮਤਪੇਦ ਆਪਣੇ ਮਟਾ ਕੇ ਇੱਕ ਇੱਕ ਝੰਡੇ ਥੱਲੇ ਇਕੱਤਰ ਹੁੰਦਾ ਸੀ ਗਲਦਾਂ ਸਾਹਿਬ ਦੇ ਤੇ ਅੱਜ ਵੀ ਉਸੇ ਤਰ੍ਹਾਂ ਇੱਕ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਹੋ ਕੇ ਆਪਣੀ ਜੋ ਲੜਾਈ ਆ ਉਹ ਲੜ ਰਹੇ ਨੇ ਅਚਾਰ ਜੀ ਲਗਾਤਾਰ ਤੁਹਾਡੇ ਮੀਟਿੰਗਾਂ ਪਿੰਡਾਂ ਦੇ ਵਿੱਚ ਹੋਉਂਦੀਆਂ ਨੇ ਤਾਂ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ ਕਿ ਕਿੰਨਾ ਵੱਡਾ ਕੰਮ ਕਰਨ ਦੀ ਉਮੀਦ ਹੈ ਕਿ ਹੋਰ ਤਾਂ ਤੁਸੀਂ ਕਈ ਵੀ ਨਿੱਕੀਆਂ ਮੀਟਿੰਗਾਂ ਕਰਦੇ ਹੋ ਲਗਾਤਾਰ ਤੁਹਾਡੇ ਫੋਟੋ ਵੀ ਅਸੀਂ ਦੇਖਦੇ ਆ ਫੋਟੋ ਵਗੈਰਾ ਵੀ ਤਾਂ ਕੀ ਲੋਕ ਕਹਿੰਦੇ ਨੇ ਇਸ ਜਿਹੜਾ ਪੁਰਜ਼ਾ ਕੱਟ ਵਾਲਾ ਬਲਦ ਬੈਰ ਜੂ ਹੈ ਖਾਲਸਾ ਵੈਟਰ ਜੀ ਦੇ ਫਤਿਹ ਤੇ ਜੀ ਗੱਲ ਇਹਦਾ ਵੀ ਜਿਹੜਾ ਪੰਥ ਇਕੱਠ ਹੋ ਰਿਹਾ ਇਹ ਕੋਈ ਕਿਸੇ ਪਾਰਟੀ ਦਾ ਇਕੱਠ ਨਹੀਂ ਹੈ ਇਹ ਅਕਾਲ ਤਖਤ ਵੱਲੋਂ ਜਿਹੜੀ ਕਮੇਟੀ ਸੱਜੀ ਗਈ ਸੀ 7 ਮੈਂਬਰੀ ਉਹਦਾ ਇਹ ਇਕੱਠ ਸੀ ਉਹਨਾਂ ਨੂੰ ਕਿਹਾ ਸੀ ਵੀ 7 ਮੈਂਬਰੀ ਉਹਦਾ ਜਿਹੜਾ ਪ੍ਰਧਾਨ ਵੀ ਅਕਾਲ ਤਖਤ ਵੱਲੋਂ ਹਰਜਿੰਦਰ ਸਿੰਘ ਧਾਮੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਉਹਨਾਂ ਨੂੰ ਥਾਪਿਆ ਗਿਆ ਸੀ ਲੇਕਿਨ ਉਹਨਾਂ ਨੇ ਇਸ ਕਮੇਟੀ ਨੂੰ ਖਾਰਜ ਕਰਨ ਵਾਸਤੇ ਇਹਨੂੰ ਮਤਲਬ ਕਰਨ ਵਾਸਤੇ ਉਹ ਸਾਰੇ ਦੋਹੇ ਪ੍ਰਧਾਨ ਸਾਬਕਾ ਪ੍ਰਧਾਨਕਰਤਾ ਕਰਪਾਲ ਸਿੰਘ ਬਡੂਂਗਰ ਤੇ ਮੌਜੂਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹ ਪਾਸੇ हट ਗਏ ਆਖਰ ਮੁੜ ਕੇ ਉਹਨਾਂ ਨੇ ਉਹ ਕੋਸ਼ਿਸ਼ਾਂ ਕਰੀਆਂ ਵੀ ਉਹਨਾਂ ਨੂੰ ਬੈਠੇ ਵੀ ਐ ਪਰ ਨਹੀਂ ਉਹਨਾਂ ਨੇ ਕੋਈ ਦੱਸਿਆ ਉਸ ਤੋਂ ਬਾਅਦ ਜਿਹੜਾ ਅਕਾਲ ਤਖਸਾਲ ਦੇ ਜੱਜੇਦਾਰ ਰਗਵੀਰ ਸਿੰਘ ਜੀ ਨੇ ਕਿਹਾ ਕਿ ਜਿਹੜੀ ਇਹ ਪੰਜ ਮੈਂਬਰ ਰਹਿ ਗਏ ਪੰਜ ਮੈਂਬਰੀ ਕਮੇਟੀ ਹੋ ਇਸ ਭਰਤੀ ਨੂੰ ਸ਼ੁਰੂ ਕਰੇ ਉਹ ਜਿਹੜੀ ਭਰਤੀ ਹੈ ਅੱਜ ਉਹਨਾਂ ਦੀ ਅਗਵਾਈ ਵਿੱਚ ਚੱਲ ਰਹੀ ਹੈ ਇਹ ਜਿਹੜਾ ਲਗਾਤਾਰ ਪਿੰਡਾਂ 'ਚ ਅਸੀਂ ਜਾ ਰਹੇ ਪਿੰਡਾਂ 'ਚ ਲੋਕਾਂ ਦਾ ਬਹੁਤ ਸਹਿ ਹੋਗਾ ਕਿਉਂਕਿ ਜਿਹੜਾ ਅਕਾਲ ਤਖਸਾਲ ਹੈ ਨਾ ਜਿਹੜਾ ਕੋਈ ਸਿੱਖ ਹੈ ਉਹ ਅਕਾਲ ਤਖਤ ਤੋਂ ਕਦੇ ਆਕੀ ਨਹੀਂ ਹੋ ਸਕਦਾ ਸੋ ਇਸ ਕਰਕੇ ਜਿਹੜੀ ਇਹ ਭਰਤੀ ਹੋ ਰਹੀ ਹੈ ਇਹ ਅਕਾਲ ਤਖਤ ਨੂੰ ਸਮਰਪਿਤ ਹੈ ਉਸ ਤੋਂ ਬਾਅਦ ਇਹਦੀ ਭਰਤੀ ਹੋਣ ਤੋਂ ਬਾਅਦ ਇਹਦੇ ਡੈਲੀਗੇਟ ਬਣਾਨੇ ਡੈਲੀਗੇਟਾਂ ਨੇ ਜ਼ਿਲ੍ਹਾ ਜ਼ਿਲ੍ਹੇ ਤੋਂ ਮਤਲਬ ਡੈਲੀਗੇਟ ਬਣਾਉਣੇ ਉਹਨਾਂ ਨੇ ਪੰਜਾਬ ਦੇ ਬਣਾਉਣੇ ਉਸ ਤੋਂ ਬਾਅਦ ਜਾ ਕੇ ਅੱਗੇ ਜਿਹੜੀ ਜਿਹੜੀ ਮਤਲਬ ਪ੍ਰਧਾਨਗੀ ਦੀ ਆ ਹੋਰ ਚੱਲ ਚੱਲਣੀ ਹੈ ਸੋ ਇਸ ਕਰਕੇ ਜਿਹੜਾ ਪਿੰਡਾਂ ਦਾ ਜੋ ਸਮਰਥਨ ਹੈ ਪਿੰਡਾਂ ਦੇ ਲੋਕਾਂ ਦਾ ਜਿਹੜਾ ਸਹਿਯੋਗ ਹੈ ਉਹ ਬਹੁਤ ਵੱਡੇ ਪੱਧਰ ਤੇ ਸਾਨੂੰ ਮਿਲ ਲਿਆ ਤੋ ਆਉਣ ਵਾਲੀ ਜਿਹੜੀ 4 ਤਰੀਕਾ ਉਦੋਂ ਤੁਹਾਨੂੰ ਉਹਦਾ ਪਤਾ ਵੀ ਲੱਗ ਜਾਣਾ ਵੀ ਵਾਕਈ ਇਹ ਲੋਕ ਆਪ ਮੁਹਾਰੇ ਇਸ ਕੱਟ ਚਾਉਣਗੇ। ਇਹਦੇ ਪਿੰਡਾਂ ਤੁਸੀਂ ਦੇ ਉਹ ਲਿਖੀ ਕਿੱਥੀਆਂ ਨਾ। ਦੂਜੀ ਤੁਹਾਡੇ ਵੱਲੋਂ ਕੋਈ ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਸੀ ਕੋਈ ਗੱਲਬਾਤ ਨਹੀਂ ਹੋ ਰਹੀ। ਤੇ ਦੂਜਾ ਤੁਹਾਡਾ ਕੋਸ਼ਿਸ਼ ਕਰ ਰਿਹਾ ਰੋਕਣ ਦੀ ਪਰ ਗੱਲ ਇਹ ਹੈ ਵੀ ਜਿਹੜਾ ਬੰਦਾ ਅੱਜ ਤੱਕ ਅਕਾਲ ਤਖਤ ਤੋਂ ਮਨਕਰ ਹੋਇਆ ਕਦੇ ਸਿੱਖਾਂ ਨੇ ਉਹਨਾਂ ਨੂੰ ਕਦੇ ਮੁਹਰੀ ਦਿੱਤਾ ਮਤਲਬ ਅੱਜ ਜਿਹੜੀ ਭਰਤੀ ਹੋ ਰਹੀ ਹੈ ਉਹ ਸਿੱਖਾਂ ਦੀ ਮਤਲਬ ਅਕਾਲ ਤਖਤ ਵੱਲੋਂ ਹੋ ਗਈ ਹੈ ਚਾਹੇ ਕੋਈ ਵੀ ਬੰਦਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰੇ ਲੇਕਿਨ ਇਹ ਜਿਹੜੇ ਅਕਾਲ ਤਖਤੋਂ ਕਦੇ ਸਿੱਖ ਟੁੱਟਿਆ ਨਹੀਂ ਜਿਹੜਾ ਸਿੱਖ ਅਕਾਲ ਤਖਤੋਂ ਟੁੱਟ ਗਿਆ ਆਪਣੀ ਜੜ੍ਹ ਤੋਂ ਟੁੱਟ ਗਿਆ ਉਹ ਕਦੇ ਨਾ ਅੱਗੇ ਵਧਿਆ ਨਾ ਅੱਜ ਤੱਕ ਤੁਸੀਂ ਪਿੱਛੇ ਦੇਖ ਲਓ ਜਿਹੜਾ ਅਕਾਲ ਤਖਤ ਨੂੰ ਜਿਹਨੇ ਪਿੱਠ ਦਿਖਾਈ ਆ ਉਹ ਖਤਮ ਹੋਇਆ ਸੋ ਜਿਹੜਾ ਅੱਜ ਵੀ ਅਕਾਲ ਤਖਤ ਨੂੰ ਪਿੱਠ ਦਿਖਾਉਣਗੇ ਤਾਂ ਉਹਨਾਂ ਦਾ ਕਦੇ ਕੁਝ ਨਹੀਂ ਹੋਣਾ ਸੋ ਅਕਾਲ ਤਖਤ ਨਾਲ ਜਿਹਨੇ ਮੱਥਾ ਲਾਇਆ ਉਹ ਕਦੇ ਕਾਮਯਾਬ ਨਹੀਂ ਹੋਇਆ ਜਿਹਨੇ ਅਕਾਲ ਤਖਤ ਅੱਗੇ ਸਿਰ ਝੁਕਾਇਆ ਉਹਨਾਂ ਦੀ ਉਹ ਕਾਮਯਾਬੀ ਮਿਲੀ ਹੈ ਅੱਜ ਤੱਕ 4 ਤਰੀਕ ਨੂੰ ਕੀਵੇਂ ਤੁਸੀਂ ਅਰੇਂਜਮੈਂਟ ਕਰ ਲਿਓ ਕੈਂਪ ਵਗੈਰਾ ਜਾਂ ਕਿਵੇਂ ਦੂਤੀਆਂ ਲਗਾ ਰਹੇ ਹੋ ਨੌਜਵਾਨਾਂ ਲਈ ਆਪੂ ਵਾਸਤੇ ਵੀ ਅਕਤ ਦੇ ਕੋਈ ਤਰੀਕੇ ਨਾਲ ਐਂਟਰੀ ਵਸੇਗੀ ਰੂਪ ਵਿੱਚ ਤਾਂ ਕੋਈ ਨਹੀਂ ਹੋਣੀ ਕੱਟੀ ਬੱਸ ਸਕਦਾ ਹੈ ਪਰ ਉਹਦੇ ਵਿੱਚ ਇਸ ਤਰੀਕੇ ਨਾਲ ਤੁਸੀਂ ਪਿੰਡਾਂ ਦੇ ਵਿੱਚ ਨੌਜਵਾਨਾਂ ਦੀ ਮੀਟਿੰਗਾਂ ਕਰ ਰਹੇ ਹੋ ਕਿ ਕਿਤੇ ਹੀ ਡੁੱਪ ਕੇ ਦੇਖੋ ਜੀ ਜਿਹੜਾ ਅਠ ਵਾਸਤੇ ਲੰਗਰ ਕਮੇਟੀ ਵੀ ਬਣਾਤੀ ਜਿਹੜਾ ਨਾਲ ਪਾਰਕਿੰਗ ਦਾ ਵੀ ਬਣ ਗਿਆ ਉਹ ਸਾਹਮਣੇ ਸ਼ੈੱਡ ਹੈ ਸ਼ੈੱਡ ਦੇ ਵਿੱਚ ਟੈਂਟ ਵਗੈਰਾ ਲਾ ਕੇ ਉਹ ਸਾਰਾ ਵਧੀਆ ਢੰਗ ਨਾਲ ਬਣ ਰਿਹਾ ਸੋ ਇਹ ਇਹ ਸਾਰਾ ਜਿਹੜੀਆਂ ਡਿਊਟੀਆਂ ਇਹ ਲੱਗ ਜਾਣੀਆਂ ਤੇ ਚਾਰ ਤਰੀਕੇ ਨੂੰ ਬਕਾਇਦਾ ਪ੍ਰੋਪਰ ਹੈ ਸਹੀ ਢੰਗ ਨਾਲ ਜਿਹੜਾ ਇਕੱਠਾ ਹੋਊਗਾ ਹੋਰ ਤੁਣੀ ਲੋਕੇਸ਼ਨ ਦੱਸ ਦੋ ਦੱਸ ਕਰੋ ਕਿੱਥੇ ਹੋ ਕੇ ਸੰਗਤਾਂ ਨੂੰ ਖਾਸ ਕਰਕੇ ਬੇਨਤੀ ਆ ਜਿਹੜਾ ਗੁਰਦੁਆਰਾ ਗੜੀਪੌਰ ਖਰਾ ਸਾਹਿਬ ਬਲਾਕ ਮਾਜਰੀ ਚ ਜਦੋਂ ਆਪਾਂ ਵਜੀਦਪੁਰ ਨੂੰ ਜਾਂਦੇ ਆ ਉਸ ਤੋਂ 200 ਮੀਟਰ ਤੇ ਅੱਗੇ ਜਾ ਕੇ ਸੱਜੇ ਹੱਥ ਇੱਕ ਸ਼ੈੱਡ ਬਣਿਆ ਹੋਇਆ ਉਸ ਸ਼ੈੱਡ ਦੇ ਵਿੱਚ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਹੋਣਾ ਕਿਉਂ ਬਾਰਿਸ਼ ਦਾ ਵੀ ਮੌਸਮ ਹੈ ਇਸ ਕਰਕੇ ਉਹ ਸਾਰਾ ਆਪਾਂ ਪ੍ਰੋਗਰਾਮ ਉਹ ਸ਼ੈੱਡ ਦੇ ਵਿੱਚ ਕੀਤਾ ਗਿਆ ਸਮਾ ਸਵੇਰੇ 10 ਵਜੇ ਤੋਂ ਲੈ ਕੇ 1 ਵਜੇ ਤੱਕ ਬਲਦੇ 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 ਕੋਈ ਨਾ ਬੈਠੋ ਜੀ ਆਦਾ ਨਹੀਂ ਚੇਜ ਨਹੀਂ ਬਸ ਅੱਦੇ ਦੂਰ ਨਹੀਂ ਨਹੀਂ ਬਸ ਚਾਹ ਮੈਂ ਫੜਾ ਆਤੀ ਬੜਾ ਲੈ ਮੈਂ ਫੜਾ ਆਈ ਜਾਈਏ ਅੱਗੇ ਫੜੋ ਕੰਪਰ ਕਰ ਬੋਲੋ ਬੋਲੇ ਜੀ ਕੀ ਕਹਿਣਾ ਚਾਹਦੇ ਹੋ ਕਿ ਵੱਡਾ ਕੱਟ ਕੀਤਾ ਜਾ ਰਿਹਾ ਹੈ ਉਸ ਵਕ ਕੱਟ ਬਾਰੇ ਜਾਣਕਾਰੀ ਦਿਓ ਸਭ ਤੋਂ ਪਹਿਲਾਂ ਸੰਗਤ ਨੂੰ ਵਹਿਰ ਜੀ ਦਾ ਖਾਲਸਾ ਵਹਿਰ ਜੀ ਦੀ ਫਤਿਹ ਜਿਹੜਾ ਇਹ ਚਾਰ ਤੀਕ ਦਾ ਇਕੱਠ ਹੈ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਜਿਹੜੇ ਲੋਕ ਅਕਾਲ ਤਖਤ ਨੂੰ ਸਮਰਪਿਤ ਹੈ ਜਦੋਂ ਅਸੀਂ ਭਾਰਤੀ ਵਾਸਤੇ ਉਹਨਾਂ ਨੂੰ ਕਾਪੀ ਅੱਗੇ ਕਰਦੇ ਆ ਉਹ ਕਾਪੀ ਦੇ ਅੱਗੇ ਸਿਰ ਝੁਕਾਉਂਦੇ ਆ ਕਿਉਂਕਿ ਗੁਰੂ ਪਹਿਲਾਂ ਸਾਨੂੰ ਅਕਾਲ ਤਖਤ ਪਹਿਲਾਂ ਰਾਜਨੀਤੀ ਬਾਅਦ ਚ ਲੇਕਿਨ ਦੂਜੇ ਪਾਸੇ ਕਿਹਾ ਜਾਂਦਾ ਦੂਜੇ ਬੰਦਿਆਂ ਪਾਸੋਂ ਕਿ ਇਹਨਾਂ ਦੇ ਅੱਲੇ ਪੱਲੇ ਕੱਖ ਨਹੀਂ ਇਹ ਹੁਣ ਲੋਕਾਂ ਨੇ ਦੱਸਣਾ ਹੈ ਵੀ ਅਕਾਲ ਤਖਤ ਦੇ ਬੰਦਿਆਂ ਨੂੰ ਕਹਿ ਰਹੇ ਆ ਵੀ ਇਹਨਾਂ ਦੇ ਅੱਲੇ ਪੱਲੇ ਕੱਖ ਨਹੀਂ ਹੈਗਾ ਇਹ ਹੁਣ ਸੰਗਤ ਨੇ ਦੱਸਣਾ ਹੈ ਵੀ ਸੰਗਤ 4 ਤਰੀਕ ਨੂੰ ਕਿੰਨੀ ਪਹੁੰਚੂਗੀ ਕਿਉਂਕਿ ਜਿੱਥੇ ਵੀ ਅਸੀਂ ਜਾਣਦੇ ਆ ਅਸੀਂ ਇਲੈਕਸ਼ਨਾਂ 'ਚ ਵੀ ਘੁੰਮੇ ਆ ਇਲੈਕਸ਼ਨਾਂ ਤੋਂ ਵੀ ਜ਼ਿਆਦਾ ਕੱਠ ਪਿੰਡਾਂ ਦੇ ਵਿੱਚ ਹੋ ਰਿਹਾ ਵੀ ਅਸੀਂ ਪਹੁੰਚਾਂਗੇ ਅਸੀਂ ਗੱਡੀਆਂ ਲੈ ਕੇ ਆਵਾਂਗੇ ਅਸੀਂ ਟਰਾਲੀਆਂ ਲੈ ਕੇ ਆਉਂਗੇ ਇਹ ਇਸ ਤਰ੍ਹਾਂ ਦੀ ਸਾਨੂੰ ਇਹਦੇ ਵਿੱਚੋਂ ਆਵਾਜ਼ ਮਿਲ ਰਹੀ ਹੈ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ ਦੂਜੀ ਗੱਲ ਇਹ ਹੈ ਵੀ ਸਾਡੇ ਨਾਲ ਜੇ ਆਪਾਂ ਕਹੀਏ ਇਹ ਸਾਰੇ ਜਿੰਨੇ ਬੰਦੇ ਬੈਠੇ ਐ ਸਾਰੇ ਸਿਪਾਈ ਐ ਇਹ ਵਰਕਰ ਐ ਲੀਡਰ ਨਹੀਂ ਹੈ ਕੋਈ ਵੀ ਕਿਉਂਕਿ ਲੀਡਰ ਸਿਰਫ ਇਕੱਠਾਂ ਦੇ ਵਿੱਚ ਜਾਂਦੇ ਹੁੰਦੇ ਆ ਵਰਕਰ ਐ ਜਿਹੜਾ ਇਹੜਾ ਵਰਕਰ ਆ ਉਹ ਪਿੰਡ ਪਿੰਡ ਘੁੰਮਦਾ ਇਹ ਜਿਹੜੀ ਟੀਮ ਬੈਠੀ ਹੈ ਸਰਦਾਰ ਗਮਜੀਤ ਸਿੰਘ ਜੀ ਸੰਟੂ ਹੈ ਮਨਜੀਤ ਸਿੰਘ ਜੀ ਮੰਦੋ ਹੈ ਮਨਦੀਪ ਸਿੰਘ ਜੀ ਫਿਜ਼ਰਾਬਾਦ ਉਹਨਾਂ ਦੇ ਨਾਲ ਸਰਬਜੀਤ ਸਿੰਘ ਜੀ ਕਾਦੀ ਮਾਜਰਾ ਜਿਨ੍ਹਾਂ ਬੰਦੇ ਬੈਠੇ ਆ ਸਰਦਾਰ ਭਗਤ ਸਿੰਘ ਜੀ ਸਰਦਾਰ ਦਰਸ਼ਨ ਸਿੰਘ ਜੀ ਅਮਰਿੰਦਰ ਸਿੰਘ ਜੀ ਪੈਂਦਾ ਇਹ ਸਾਰੇ ਹੁਣ ਚਾਹੇ ਲੱਗ ਲੱਗ ਪਾਰਟੀਆਂ ਚੋਂ ਆਏ ਆ ਲੇਕਿਨ ਹੁਣ ਸਾਰੇ ਅਕਾਲੀ ਦਲ ਨੂੰ ਸੁਰਜੀਤ ਕਰਨ ਵਾਸਤੇ ਆਪਣੀ ਮੁਹਿੰਮ ਚਲਾ ਰਹੇ ਆ ਪੂਰੇ ਆ ਜਾਓ ਅੱਜ ਆ ਸਿਰਫ ਨੋਟ ਕਰਨੀ ਕਿ ਕਿ ਹੋ ਜੇ ਮਤ ਉਹਨੇ ਪੂਰੇ ਆ ਜਾਓ ਹੋਰ ਬੋਲਣਾ ਮਤ ਹੋਰ ਸਰ ਵੀ ਇਹਦਾ ਮਤ ਇਹਨਾਂ ਨੇ ਬੱਲੇ ਕਰਦੇ ਨੇ ਯਾਰ ਟ੍ਰਿਕ ਨੂੰ ਚਾਰ ਨਿਕਾਲੀ ਅਪੀਲ ਇਹਨਾਂ ਵਾਲੇ ਅਪੀਲ ਕਰ ਲਓ ਇਹ ਕਰ ਦੇਣੀ ਰਿਪੋਰਟ ਕਰ ਮੱਕੇ ਨੂੰ ਰਿਚ ਕੋਈ ਨਾ ਕੋਈ ਕੋਈ ਜਲਦੀ ਇਹਨੇ ਵੀ ਨਹੀਂ ਕਰਨੀ ਹੈ ਅਗਲੀ ਦਾ ਹੋਵੇ ਕੋਈ ਹੋ ਵੀ ਸਮਾਂ ਉਹੀ ਕਹਣਾ ਬਸ ਜਿਹੜੀ ਕਰਦੇ ਹੋ ਸ਼ਾਟ ਕਰ ਮੈਂ ਕਿਹਦੇ ਪੱਲੇ ਪਈ ਲੇ ਕਾਦੀ ਮਾਧਿਅਮ ਸਭ ਕੀ ਕਹਿਣਾ ਚਾਹੁੰਦੇ ਆ ਟੱਕ ਲੈ ਕੇ ਦੇਖੋ ਮੈਂ ਤੁਹਾਡੇ ਮਾਧਿਅਮ ਰਾਹੀਂ ਸੰਗਤ ਨੂੰ ਪਹੁੰਚਾਣੀ ਚਾਹੁੰਦਾ ਵੀ ਪਰਸੋਂ ਨੂੰ ਵੱਧ ਤੋਂ ਵੱਧ ਸੰਗਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਮਨਪ੍ਰੀਤ ਸਿੰਘ ਜੀ ਆਲੀ ਸਾਹਿਬ ਜੋ ਸਮੁੱਚੀ ਕਾਲੀ ਲੀਡਰਸ਼ਿਪ ਪਹੁੰਚ ਰਹੀ ਹੈ ਉਹਨਾਂ ਦੇ ਵਿਚਾਰਨ ਸੁਣਨ ਦੇ ਲਈ ਮੈਂ ਤੁਹਾਡੇ ਮਾਧਿਅਮ ਰੇ ਅਪੀਲ ਕਰਦਾ ਵੀ ਵੱਧ ਤੋਂ ਵੱਧ ਸੰਗਤ ਪਹੁੰਚੇ ਸਾਰੇ ਪ੍ਰਬੰਧ ਕੀਤੇ ਗਏ ਲੰਗਰ ਪਾਣੀ ਦਾ ਪ੍ਰਬੰਧ ਵੀ ਖਾਸ ਕਰਕੇ ਜਿੰਨੇ ਨੇੜੇ ਦੇ ਪਿੰਡ ਹੈ ਉਹ ਤਾਂ ਵੱਧ ਤੋਂ ਵੱਧ ਜਿਆਦਾ ਆ ਸਕਦੇ ਸ਼ਹਿਰ ਵਾਸੀਆਂ ਨੂੰ ਸਾਰੇ ਇਲਾਕਾ ਵਾਸੀਆਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਸੰਗਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਮਨਪ੍ਰੀਤ ਸਿੰਘ ਯਾਲੀ ਉਹਨਾਂ ਦੇ ਵਿਚਾਰਨ ਸੁਣਨ ਦੇ ਲਈ ਪਹੁੰਚਣਾ ਹੋਰ ਕਿਹੜੀ ਕਿਹੜੀ ਵੱਡੇ ਆਗੂ ਆ ਰਹੇ ਨੇ ਜੋ ਕੋ ਬਰਡੇ ਆਗੂ ਦਾ ਇਹ ਹਾਲੇ ਤਾਂ ਭਾਰਤੀ ਮਿਮ ਚੱਲ ਰਹੀ ਆ ਜੋ ਪੰਜ ਮੈਂਬਰੀ ਕਮੇਟੀ ਹੈ ਉਹਨਾਂ ਦੇ ਵਿੱਚ ਸਰ ਮੰਨਪ੍ਰੀਤ ਸਿੰਘ ਆਲੀ ਸਾਹਿਬ ਨੂੰ ਸਾਡਾ ਜ਼ਿਲ੍ਹਾ ਦਿੱਤੇ ਗਏ ਆ ਕਿਉਂਕਿ ਜੋ ਪੰਜ ਮੈਂਬਰੀ ਕਮੇਟੀ ਹੈ ਉਹਨਾਂ ਨੇ ਜ਼ਿਲ੍ਹੇ ਵਾਜ਼ੀ ਉਹਨਾਂ ਨੂੰ ਵੰਡ ਦਿੱਤੇ ਗਏ ਸਾਡੇ ਸਾਡਾ ਜ਼ਿਲ੍ਹਾ ਰੋਪੜ ਵਗੈਰਾ ਲੁੰਦੇਆਂ ਵਗੈਰਾ ਉਹ ਸਰ ਮੰਨਪ੍ਰੀਤ ਸਿੰਘ ਆਲੀ ਸਾਹਿਬ ਨੂੰ ਦਿੱਤਾ ਗਿਆ ਸੋ ਉਹਨਾਂ ਨੇ ਇੱਥੇ ਆਉਣਾ ਉਹਨਾਂ ਨੇ ਜੋ ਭਾਰਤੀ ਮਿਮ ਚੱਲਦੀ ਹੈ ਉਹਦੀ ਸ਼ੁਰੂਆਤ ਕਰਾਉਣ ਵਾਸਤੇ ਇੱਥੇ ਪਹੁੰਚ ਰਹੇ ਆ ਅਜਿਹੇ ਕੰਨ ਸਿਰਫ ਇਥੇ ਹੋ ਰਿਹਾ ਜਾਂ ਪੰਜਾਬ ਦੇ ਹੋਰਨਾਂ ਹਿੱਸਿਆਂ 'ਚ ਵੀ ਹੋ ਰਿਹਾ ਹੈ। ਦੇਖੋ ਉਹ ਤਾਂ ਤੁਸੀਂ ਦੇਖੇ ਰਹੇ ਆ ਤੁਸੀਂ মিডিਆ ਰਾਹੀਂ ਦੇਖੇ ਰਹੇ ਆ ਵੀ ਸਾਡੇ ਇਰਾਕੇ ਵੀ ਤਾਂ ਘਾਟ ਏਰੀਆ ਦੇ ਵਿੱਚ ਪਹਿਲੀ ਵਾਰ ਇਕੱਠ ਹੋਣ ਜਾ ਰਿਹਾ। ਤੁਸੀਂ ਦੇਖਿਆ ਹੈਟਾ ਮੁਕਸਰ ਵਗੈਰਾ ਫਰੋਜਪੁਰ ਲੁਧਿਆਣਾ ਜਿੱਥੇ ਵੀ ਦੇਖਦੇ ਆ ਆਮਵਾਰੀ ਸੰਗਤ 'ਚ ਬਹੁਤ ਸ਼ਾਇ ਹੈ। ਅਸੀਂ ਵੀ ਦੇਖਿਆ ਹੁਣ ਵੱਖ-ਵੱਖ ਪਿੰਡਾਂ 'ਚ ਦਿੱਲੀ ਜਾਂਦੇ ਆ। ਲੋਕ ਧੰਨਤਾ ਦੇ ਜੋਗ ਆ ਉਹ ਸਾਨੂੰ ਕਹਿ ਰਹੇ ਆ ਵੀ ਤੁਸੀਂ ਬਹੁਤ ਵੱਡਾ ਹੰਬਲਾ ਮਾਰਿਆ। ਲੋਕ ਹੱਲਾਸ਼ੇਰੀ ਦੇ ਰਹੇ ਆ। ਵੀ ਅਸੀਂ ਬੱਦ ਤੋਂ ਬਾਦ ਸੰਗਤ ਲਈ ਗੱਚ ਪਹੁੰਚ ਗਏ